ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਚੱਲ ਰਹੀ ਹੈ ਜੀ। ਇਹਨਾਂ ਦਾ ਸਾਲਾਨਾ ਸਮਾਗਮ ਹੁੰਦਾ, ਪਿਛਲੇ ਸਾਲ ਵੀ ਸੀ, ਇਸ ਸਾਲ ਵੀ ਆ। ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਤੇ, ਵੱਧ ਤੋਂ ਵੱਧ ਸਮਾਗਮ ਮਨਾਉਣੇ ਚਾਹੀਦੇ ਆ ਸਾਨੂੰ, ਕਿਉਂ sahibzade ਦੀ ਸ਼ਹੀਦੀ ਦਾ ਪਤਾ ਲੱਗੂਗਾ। ਹੁਣ ਇੱਥੇ ਗੈਰ ਧਰਮ ਦੇ ਲੋਕ ਵੀ ਆ ਤੇ ਆਪਣੇ ਧਰਮ ਦੇ ਵੀ ਹੈਗੇ ਆ। ਆਪਣੇ ਧਰਮ ਦੇ ਵੀ ਬੱਚਿਆਂ ਨੂੰ ਘੱਟ ਕਈਆਂ ਨੂੰ ਨਹੀਂ ਪਤਾ, ਇੱਥੇ ਪਤਾ ਲੱਗਦਾ। ਜਦੋਂ ਆਪਾਂ ਸਮਾਗਮ ਕਰਦੇ ਆ ਨਾ ਜੀ, ਸਮਾਗਮ ਕਰਾਉਣੇ ਆ, ਤੇ ਸਾਰਿਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਲੱਗਦਾ। ਹੁਣ ਆਹ ਦੇਖੋ ਕਿੱਡੀ ਵੱਡੀ ਕੈਂਪ ਚੱਲ ਰਿਹਾ, ਕਿੱਡਾ ਵਧੀਆ ਸਿਸਟਮ ਚੱਲ ਰਿਹਾ, ਤੇ ਲੋਕਾਂ ਨੂੰ ਪਤਾ ਲੱਗਦਾ ਵੀ ਇਹ ਸਿੱਖ ਕੌਮ ਜਿਹੜੀ ਆ ਸ਼ਹੀਦੀਆਂ ਦੇ ਉੱਤੇ ਇਹੋ ਜਿਹੇ ਪ੍ਰੋਗਰਾਮ ਰੱਖਦੀ ਆ। ਅਸੀਂ ਸਾਰਿਆਂ ਨੂੰ ਮੈਸੇਜ ਦਿੰਦੇ ਆ ਵੀ ਲੰਗਰਾਂ ਦੇ ਨਾਲ ਇਹ ਵੀ ਕਰਨਾ ਚਾਹੀਦਾ। ਲੰਗਰ ਲਾਉਂਦੇ ਸਾਡੇ ਸਾਰੇ ਲੰਗਰ ਹੀ ਚੱਲਦਾ, ਦੂਜੇ ਦਵਾਈਆਂ ਦਾ ਵੀ ਹੋ ਗਿਆ, ਚਾਹ ਬ੍ਰੈਡ ਦਾ ਵੀ ਹੋ ਗਿਆ। ਜਿੱਦਾਂ ਦੀ ਗੁਰੂ ਸਾਹਿਬ ਸੇਵਾ ਲੈਂਦੇ ਸਾਡੀ ਟੀਮ ਤੋਂ, ਸਾਡੀ ਟੀਮ ਕਰਦੀ ਆ ਔਰ ਭਰਾਵਾਂ ਦੇ ਸਹਿਯੋਗ ਦੇ ਨਾਲ ਹੋਰ ਵੀ ਕਈ ਭਰਾ ਨਾਲ ਸਹਿਯੋਗ ਕਰਦੇ ਆ। ਸਾਰੀ ਟੀਮ ਨਾਲ ਮਿਲਾਉਣੇ ਆਪਣੀ ਦੇ ਨਾਲ, ਆਪਣੀ ਟੀਮ ਲੱਗੀ ਹੋਈ ਆ ਸਾਰੀ। ਆਹ ਦੇਖੋ ਟੀਮ ਕਮਾ ਰਹੀ ਆ ਸਾਰੀ। ਤੇ ਆਓ ਤੁਸੀਂ ਵੀ ਸਾਡੀ ਟੀਮ ਦੇ ਵਿੱਚ ਵਾਧਾ ਕਰੋ। ਸਾਨੂੰ ਬਹੁਤ ਸੰਗਤਾਂ ਦੀ ਲੋੜ ਆਈ, ਸਾਡੀ ਬਹੁਤ ਜ਼ਿਆਦਾ ਟੀਮ ਵੱਡੀ ਕਰਨ ਦੀ ਲੋੜ ਆ। ਪੀਜੀ ਦੇ ਬਾਹਰ ਲੰਗਰ ਚੱਲਦੇ ਆ, ਉਹਦੇ ਹੋਰ ਵੱਧ ਤੋਂ ਵੱਧ ਨਾਲ ਜੁੜਨਾ ਚਾਹੀਦਾ। ਆਜੋ ਸਾਰੇ ਜੁੜੋ। ਆਹ ਸਾਡਾ ਸਿਸਟਮ ਲੱਗਾ ਆ ਤੇ ਆਪਣੀ ਟੀਮ ਆ ਜੀ ਸਾਰੀ। ਬਿਲਕੁਲ ਹੋਰ ਇਹਨਾਂ ਨਾਲ ਵੀ ਗੱਲਬਾਤ ਤੁਹਾਡੀ ਕਰਾਉਣੇ ਆ। ਇਹ ਸਾਡੇ ਵੀਰ ਨਮੀਤ ਜੀ ਆ, ਇਹ ਹੁਣ ਬਚਨ ਵਿਲਾਸ ਕਰਨਗੇ। ਕਿੱਦਾਂ ਦਾ ਲੱਗ ਰਿਹਾ ਜੀ ਤੁਹਾਨੂੰ ਆਪਣੇ ਲੰਗਰ ਸੇਵਾ ਜਿਹੜੀ ਚੱਲ ਰਹੀ ਉਹਦੇ ਲਈ?
ਇਹ ਪਿਛਲੇ ਸਾਲ ਤੋਂ ਇਹ ਉੱਦਮ ਕੀਤਾ ਇਹਨਾਂ ਨੇ, Rehmat foundation ਵਾਲਿਆਂ ਨੇ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਚਾਹ ਦਾ ਲੰਗਰ ਲਗਾਉਣ ਵਾਸਤੇ sahibzadeya di ਯਾਦ ਵਿੱਚ। ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਲੰਗਰ ਦੀ ਸੇਵਾ ਨਿਰੰਤਰ ਚੱਲ ਰਹੀ ਹੈ। ਤੇ ਅੱਗੋਂ ਵੀ ਅਸੀਂ ਅਰਦਾਸ ਅਰਜ਼ੋਈ ਕਰਦੇ ਹਾਂ ਦਾਤੇ ਦੇ ਅੱਗੇ ਕਿ ਅੱਗੋਂ ਸਾਨੂੰ ਸਾਰਿਆਂ ਨੂੰ ਜੋੜੀ ਰੱਖਣ ਤੇ ਸਾਡੀ ਜਿਹੜੀ ਆ ਫੈਮਿਲੀ ਹੈਗੀ ਆ manukhta Langer Seva ਵਾਲੀ, ਇਹ ਪ੍ਰਫੁੱਲਤ ਹੋਈ ਜਾਵੇ ਤੇ ਅਸੀਂ ਸੇਵਾ ਕਰ ਸਕੀਏ। ਸਾਨੂੰ ਉੱਦਮ ਬਖਸ਼ੇ, ਸੇਵਾ ਬਖਸ਼ੇ ਤੇ ਮਹਾਰਾਜ ਇੰਨੀ ਸਮਰੱਥਾ ਬਖਸ਼ੇ ਕਿ ਸਾਰੇ ਜਣੇ ਇਸ ਸੇਵਾ ਦੇ ਨਾਲ ਜੁੜਨ ਤੇ ਵੱਧ ਚੜ੍ਹ ਕੇ ਅੱਗੇ ਸੇਵਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੇਖੋ ਜੀ ਸਾਡੇ ਨਾਲ ਦੇਖੋ ਕਿੱਥੋਂ ਕਿੱਥੋਂ ਵੀਰ ਜੁੜੇ ਆ। ਇਹ ਵੀਰ ਪਿੱਛੋਂ ਤਰਨਤਾਰਨ ਨੂੰ ਬਿਲੋਂਗ ਕਰਦਾ, ਇਹ ਬਾਈ ਖੰਨੇ ਤੋਂ ਆਇਆ, ਇਹ ਬਾਈ ਖੰਨੇ ਤੋਂ ਇਹਨਾਂ ਦੇ ਵੀਰ ਆ, ਇੱਕ ਨਾਲ ਪਹਿਲੋਂ ਆਉਂਦੇ ਹੁੰਦੇ ਸੀ ਸਾਡੇ ਕੋਲ, ਅੰਕਲ ਜੀ ਸੀ, ਉਹਨਾਂ ਨੇ ਇਹਨੂੰ ਭੇਜਿਆ ਵੀਰ ਨੇ, ਇਹਨਾਂ ਦਾ ਨਾਮ ਫਰੈਂਡ ਆ। ਇਹ ਦੂਰੋਂ ਦੂਰੋਂ ਦੁਨੀਆ ਵੀਰ ਹੋਣੀ ਪੰਚਕੂਲੇ ਤੋਂ ਆਉਂਦੇ ਆ। ਇੱਥੇ ਬਾਈ ਅੱਜ ਅੱਜ ਮੋਰਿੰਡੇ ਵਾਲੇ ਨਹੀਂ ਆਏ, ਉਹ ਹਜ਼ੂਰ ਸਾਹਿਬ ਗਏ ਹੋਏ ਦਰਸ਼ਨਦਾਰੇ ਕਰਨ। ਚਾਹ ਬਾਹਰ ਚੱਲ ਚੱਲੀ ਜੋ, ਇਹਨੂੰ ਢੱਕਣ ਲਾਇਓ। ਤੇ ਗੁਰੂ ਕਿਰਪਾ ਕਰੇ ਸਾਰਿਆਂ ਤੇ। ਆਇਆ ਕਰੋ ਲੰਗਰਾਂ 'ਚ, ਸ਼ਨੀਵਾਰ ਸਵੇਰ ਤੋਂ ਲਾ ਕੇ ਆਪਣਾ ਲੰਗਰ ਹੁੰਦਾ ਸੀ ਸਵੇਰੇ। ਤੇ ਬੜੀ ਗੁਰੂ ਸਾਹਿਬ ਦੀ ਕਿਰਪਾ। ਅਸੀਂ ਤੇ ਚਾਹੁੰਦੇ ਆ ਵੀ ਟੀਮ ਸਾਡੀ ਵੱਧ ਤੋਂ ਵੱਧ ਵੱਡੀ ਹੋਵੇ, ਹੋਰ ਟੀਮਾਂ ਅਸੀਂ ਹੋਰ ਸੇਵਾਵਾਂ ਜਿਹੜੀਆਂ ਰਹਿੰਦੀਆਂ ਉਹ ਵੀ ਸੇਵਾਵਾਂ ਕਰੀਏ। ਕੋਈ ਸੇਵਾਵਾਂ ਲੰਗਰ ਦੇ ਵਿੱਚ ਸਾਰਾ ਕੁਝ ਆ ਜਾਂਦਾ ਜੀ। ਲੰਗਰ 'ਚ ਦਵਾਈਆਂ ਆ ਗਈਆਂ, ਲੰਗਰ 'ਚ ਚਾਹ ਦਾ ਲੰਗਰ ਆ ਗਿਆ, ਲੰਗਰ ਦੇ ਵਿੱਚ ਆਪਣਾ ਹਰ ਤਰ੍ਹਾਂ ਦਾ ਲੰਗਰ ਚੱਲਦਾ।
ਇਹ ਸਾਡੇ ਅੰਕਲ ਜੀ ਆਸਟ੍ਰੇਲੀਆ ਤੋਂ ਨੇ ਬਹੁਤ। ਇਹ ਅੰਕਲ ਜੀ ਸਾਡੇ ਸਰਕਾਰੀ ਰਿਟਾਇਰ ਹੋਏ ਨੇ ਗਵਰਨਮੈਂਟ ਜੌਬ ਤੋਂ। ਇਹ ਆ ਇਦਾਂ ਵੀਰ ਰਲ ਮਿਲ ਕੇ ਇਹਨਾਂ ਦੇ ਇਹ ਦਿਨ ਗੱਲ ਹੋ ਚੁੱਕੀ ਆ। ਇਹ ਵੀਰ ਗਿਆਰਾਂ ਸੈਕਟਰ ਤੋਂ ਆ, ਪਿੱਛੋਂ ਇਹ ਬਿਲੋਂਗ ਕਰਦੇ ਯੂਪੀ ਨੂੰ। ਇਹ ਚੱਕਰ ਸਾਰੇ। ਇਹ ਵੀਰ ਸਾਡਾ ਜਿਹੜਾ ਵਾ ਵੀ ਇਹ ਵੀਰ ਸਾਡਾ ਜਿਹੜਾ ਖਾਲਸਾ ਜੀ ਤੇਜਿੰਦਰ ਸਿੰਘ ਜੀ, ਇਹ ਮੁੱਲਾਂਪੁਰ ਤੋਂ ਆ ਜੀ।
ਖਾਲਸਾ ਜੀ,
ਬੜਾ ਵੱਡਾ ਇਹਨਾਂ ਦਾ ਵੀ ਆਨਾ ਸਹਿਯੋਗ ਆ, ਯੋਗਦਾਨ ਆ ਜੀ।
ਵਾਹਿਗੁਰੂ ਵਾਹਿਗੁਰੂ ਬੋਲ ਕੇ ਵਾਹਿਗੁਰੂ ਜੀ ਵਾਹਿਗੁਰੂ
ਤੇ ਗੁਰੂ ਸਾਹਿਬ ਕਿਰਪਾ ਕਰੇ, ਇਹਨਾਂ ਦੀ ਵੀ ਉਮਰ ਲੰਬੀ ਕਰੇ, ਚੜ੍ਹਦੀ ਕਲਾ ਕਰੇ। ਆਹ ਸਾਡਾ ਸਭ ਤੋਂ ਖਰਾਬ ਬੰਦਾ ਹੀ ਕਹਿ ਸਕਦੇ ਹੀ ਹੈ ਇਹ ਸ਼ੁਭਮ ਸਾਡਾ, ਜਿਹਨੇ ਸਵੇਰੇ ਸਭ ਤੋਂ ਪਹਿਲਾਂ ਆਉਣਾ।
ਆਜੋ ਆਜੋ,
ਬਾਈ ਦੀ ਨੌਕਰੀ ਮਿਲੇ, ਅਸੀਂ ਅਰਦਾਸਾਂ ਕਰਦੇ ਜਲਦੀ ਜਲਦੀ ਤੇ ਗਵਰਨਮੈਂਟ ਜੌਬ ਦੀਆਂ ਟਰਾਈਆਂ ਕਰ ਰਿਹਾ ਵੀਰ ਸਾਡਾ ਮਿਲੇ, ਪਰ ਇਹਦੀ ਸੇਵਾ ਬਹੁਤ ਵੱਡੀ ਆ।
ਸਭ ਤੋਂ ਪਹਿਲੇ ਜਾਣਾ।
ਇਹਨੇ ਸਵੇਰੇ ਸਭ ਤੋਂ ਪਹਿਲਾਂ ਨਾਲ ਆਉਣਾ, ਸਭ ਤੋਂ ਲਾਸਟ ਤੇ ਜਾਣਾ। ਇਹਦੇ ਕਈ ਬੰਦੇ ਹੈਗੇ ਆ ਲੇਟ ਵਾਲੇ, ਜਿਹੜੇ ਹੁਣ ਕਹਿ ਰਹੇ ਸਭ ਤੋਂ ਲੇਟ ਵਾਲੇ ਆਉਂਦੇ ਆ ਮੇਰੇ ਆ, ਪਰ ਗੁਰੂ ਸਾਹਿਬ ਕਿਰਪਾ ਕਰਨ। ਟੀਮ ਰਲ ਮਿਲ ਕੇ ਚੱਲਦੀ ਆ ਜੀ, ਹਾਸਾ ਮਜ਼ਾਕ ਵੀ ਚੱਲਦਾ ਟੀਮ 'ਚ ਇਸ ਕਰਕੇ। ਹਾਂ ਦਵਿੰਦਰ ਭਾਈ ਜੀ, ਆਓ ਮਾੜੇ ਜੀ, ਗੱਲਾਂ ਬਾਤਾਂ ਇੱਕ ਦੋ ਗੱਲਬਾਤ ਹੋ ਜੇ ਕੋਈ ਨਾ ਕੋਈ।
ਉਹ ਬਸ ਬਸ।
ਆ ਹੁਣ ਇਹਨੇ ਇਹ ਵਿਚਾਰ ਦੇਣਗੇ ਸਾਡੇ ਲੰਗਰ ਬਾਰੇ। ਤੁਸੀਂ ਆਏ, ਇਹ ਇਹਨਾਂ ਦਾ ਬੇਟਾ ਜੀ, ਇਹ ਬੜੀ ਵੱਡੀ ਸੇਵਾ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਸਿੰਘ ਆ ਜੀ ਸਭ ਤੋਂ ਛੋਟਾ।
ਸਾਡੀ ਤਾਂ ਇਹ ਬੇਨਤੀ ਹੈਗੀ ਹੈ, ਆਪਾਂ ਤਾਂ ਇਹੀ ਚਾਹਾਂਗੇ ਵੱਧ ਤੋਂ ਵੱਧ ਸੇਵਾਦਾਰ ਕਿਤੇ ਵੀ ਲੰਗਰ ਲੱਗੇ ਸੇਵਾਦਾਰ ਜੁੜਿਆ ਕਰੋ ਜੀ, ਸੇਵਾ ਕਰਿਆ ਕਰੋ। ਸੇਵਾ ਦਾਤਾ ਦੀ ਦਾਤਾਰ ਹੈ ਅੰਦਰੋਂ ਜੁੜਨ ਵਾਸਤੇ। ਦਾਤਾ ਨੇ ਜਿਹੜੀ ਮਿਹਰ ਬਖਸ਼ੀ ਹੈਗੀ ਹੈ ਜੀ, ਜੇ ਤੁਸੀਂ ਸੁਰਤ ਲਾਣੀ ਹੈਗੀ ਹੈ ਦਾਤੇ ਨਾਲ, ਤੇ ਪਹਿਲਾ ਕੰਮ ਸੇਵਾ ਵਾਲਾ ਹੈਗਾ ਹੈ, ਦੂਜਾ ਕੰਮ ਫਿਰ ਦਾਤਾ ਨਾਲ ਜੁੜਾਅ ਵਾਲਾ ਹੈਗਾ।
ਅੰਦਰੋਂ ਨਹੀਂ ਕਹਿੰਦੇ ਚਾਹ ਇੱਕ ਘਰੋਂ ਅੰਦਰ ਕਹਿੰਦੇ ਅੰਦਰ ਚਾਹ ਵਰਤਾ ਕੇ ਉਧਰ ਅੰਦਰ ਨਹੀਂ, ਆਪਾਂ ਬਾਹਰ ਆ ਅੰਦਰ ਅੰਦਰ ਨਹੀਂ, ਅੰਦਰ ਤੇ ਕੈਂਪ ਬੰਦ ਕਰਤਾ
ਸੇਵਾ ਕਰੋ, ਵੰਡ ਛਕੋ, ਇਹੀ ਸਾਡੀ ਹੈ। ਨਸ਼ਿਆਂ ਨੂੰ ਤਿਆਗੋ। ਗੁਰੂ ਪਿਆਰੀ ਸੰਗਤ ਨੂੰ ਬੇਨਤੀ ਹੈਗੀ ਹੈ ਜੀ ਮੇਰੀ, ਅੱਜ ਆਹ ਸਭਾ ਨਾਲ ਜੁੜੇ ਹੋਏ ਇੱਕ ਸਾਲ ਹੋ ਚੁੱਕਾ ਜੀ।
ਅੰਦਰ ਨਹੀਂ ਹੁਣ ਕਹਿੰਦੇ।
ਮੇਰੀ ਬੇਨਤੀ ਇਹੀ ਹੈ, ਸਾਡੇ ਜਿਹੜੇ ਨੌਜਵਾਨ ਨਸ਼ਿਆਂ ਵਾਸਤੇ ਅੱਗੇ ਵਧੀ ਜਾਂਦੇ ਹੈਗੇ ਹੈ, ਨਸ਼ਿਆਂ ਨੂੰ ਤਿਆਗਣ, ਦੇਸ਼ ਦੀ ਸੇਵਾ ਕਰਨ, ਪਿਆਰ ਵਰਤਨ ਸਭ ਨਾਲ, ਸਭ ਕਿਤੇ ਜਿੱਥੇ ਵੀ ਲੱਗਦੇ ਹੈਗੇ ਸੇਵਾ ਕਰੋ, ਗੁਰੂ ਸੱਚੇ ਸੇਵਾ ਕਰੇ।
ਗੁਰੂ ਸਾਹਿਬ ਵਰਤਾ ਕਰੇ। ਬਾਹਰ ਵਰਤਾਉਣੇ ਆ, ਕੇਸਰੀ ਘਰੋਂ ਬਾਹਰ ਵਰਤਾ ਕੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।